ਕਿੱਥੇ ਰਹਿਣ ਵਾਲੇ ਹੋ?
ਉਹੀ ਹੈ।
ਕੀ ਹੋਇਆ ਅੱਜ ਤੁਹਾਡੇ ਨਾਲ?
ਚੱਲ ਕੋਈ ਨਹੀਂ ਯਾਰ, ਕੋਈ ਗੱਲ ਨਹੀਂ, ਆਹੋ ਕੋਈ ਗੱਲ ਨਹੀਂ। 2.5 ਲੱਖ ਦੀ ਖੋਹ ਹੋ ਗਈ ਮੇਰੇ ਤੋਂ।
ਕਿਤੇ 2.5 ਲੱਖ ਰੁਪਇਆ ਸੀ?
ਹਾਂਜੀ।
ਕੌਣ ਸੀ ਨਾਲ ਤੁਹਾਡੇ ਨਾਲ, ਕੌਣ ਸੀ?
ਮੇਰਾ ਬੇਟਾ ਸੀ ਇਹਦੇ ਨਾਲ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ 1:58 ਮਿੰਟ ਦੀ ਗੱਲ ਹੈ।
ਅੱਛਾ, ਕਿਹੜੇ ਏਰੀਏ 'ਚ?
ਆਹ ਮੰਡੀ ਵਾਲਾ ਮੋੜ ਤੇ ਏਰੀਆ ਕਿਹੜਾ ਦੇਖੋ ਜੀ, ਆਹ ਦੱਸੀ ਏਰੀਆ।
ਤੁਸੀਂ ਉੱਥੇ ਕੀ ਕਰ ਰਹੇ ਸੀ?
ਏਰੀਆ ਅਸੀਂ ਧੂਰੀ ਤੋਂ ਆਏ ਸੀਗੇ ਜੀ।
ਅੱਛਾ।
ਧੂਰੀ ਦਾ ਆਂਦਾ ਮੁੰਡਾ ਕਹਿੰਦਾ ਠੰਡਾ ਪੀਣਾ ਹੈ, ਮੈਂ ਠੰਡਾ ਲੈ ਕੇ ਆ ਗਿਆ ਜੀ।
ਅੱਛਾ।
ਉਹ ਵਿੱਚ ਗਲੀ ਵਿੱਚੋਂ ਨਿਕਲ ਕੇ ਭੱਜਿਆ ਜੀ ਇਹ।
ਤੇ ਬੈਗ ਕੌਣ ਲੈ ਗਿਆ ਖੋ ਕੇ?
ਉਹ ਮੁੰਡੇ।
ਉਹ ਕਾਹਦੇ ਤੇ ਸੀ?
ਉਹ ਤੁਰ ਕੇ ਆਇਆ ਸੀਗਾ ਜੀ, ਤੁਰ ਕੇ ਗਲੀ ਵਿੱਚੋਂ ਭੱਜਿਆ ਆ, ਮੂਹਰੇ ਕੋਈ ਖੜਾ ਰੱਖੇ ਹੋਣਗੇ, ਉਹ ਲੈ ਕੇ ਨਾਲ ਚਲੇ ਗਏ ਜੀ।
ਪਰ ਜਿਹੜੀ ਇਹ ਸੀਸੀਟੀਵੀ ਆ, ਉਹਦੇ 'ਚ ਤਾਂ ਉਹ ਆ ਰਹੇ ਨੇ ਐਕਟਿਵਾ ਦੇ, ਇੱਕ ਲੇਡੀਜ਼ ਵੀ ਆ ਨਾਲ।
ਹਾਂ, ਆਹ ਗਲੀ ਦੇ ਵਿੱਚ ਐਕਟਿਵਾ ਖੜਾ ਰੱਖੀ ਉਹਨਾਂ ਨੇ ਜੀ।
ਅੱਛਾ।
ਮੁੰਡਾ ਗਲੀ ਵਿੱਚੋਂ ਨਿਕਲ ਕੇ ਆਇਆ, ਉੱਥੇ ਬੈਠ ਕੇ ਪਾਰ ਗਏ ਜੀ।
ਅੱਛਾ, ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ?
ਉਸ ਨੂੰ ਦੇ ਆਏ ਜੀ।
ਅੱਛਾ, ਕੀ ਮੰਗ ਕੀ ਕਰਦੇ ਹੋ ਹੁਣ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਦੇਖੋ ਜੀ, ਫੜਾ ਜਾ ਪੈਸੇ ਜੇ ਮਿਲਾ ਦੇਣ ਸਾਨੂੰ, ਹੋਰ ਕੀ ਹੈ ਜੀ।
ਕਿਹਨੂੰ ਦੇਣੇ ਸੀ 2.5 ਲੱਖ ਰੁਪਇਆ, ਕਾਹਦੇ ਵਾਸਤੇ ਲੈ ਕੇ ਆਏ ਸੀ?
2.5 ਲੱਖ ਅਸੀਂ ਸ਼ਰਮਾ ਜੀ ਨੂੰ ਦੇਣੇ ਮੈਨੂੰ।
ਅੱਛਾ।
ਅਸੀਂ ਇਹਨਾਂ ਤੋਂ ਲੈ ਕੇ ਗਏ ਸੀਗੇ ਜੀ।
ਅੱਛਾ।
ਅਸੀਂ ਸਵੇਰੇ ਮੈਂ ਬੈਂਕ ਤੋਂ ਕਢਾ ਕੇ ਲਿਆਇਆ ਜੀ।
ਅੱਛਾ, ਧੂਰੀਓਂ ਬੈਂਕ ਚੋਂ ਕਢਾ ਕੇ ਲੈ ਕੇ ਆਏ ਹੋ?
ਹਾਂਜੀ।
ਸ਼ਰਮਾ।
ਕਿੱਥੇ ਰਹਿਣ ਵਾਲੇ ਹੋ?
ਧੂਰੀ ਦੇ।
ਕੌਣ ਕੌਣ ਆਇਆ ਸੀ ਅੱਜ ਨਾਭੇ?
ਮੈਂ ਤੇ ਮੇਰਾ ਡੈਡੀ।
ਕਿੰਨੇ ਪੈਸੇ ਸੀ ਤੁਹਾਡੇ ਕੋਲ?
2.5 ਲੱਖ।
ਕਾਹਦੇ ਵਿੱਚ ਸੀ?
ਮੋਟਰਸਾਈਕਲ ਤੇ।
ਤੇ ਕੌਣ ਲੈ ਗਿਆ ਖੋ ਕੇ, ਕਿੱਥੇ ਦੀ ਗੱਲ ਹੈ ਇਹ?
ਨਾਭੇ ਦੀ ਗੱਲ ਹੈ ਜੀ।
ਅੱਛਾ, ਆਹ ਮੰਡੀ ਦੇ ਕੋਲ?
ਹਾਂਜੀ, ਮੰਡੀ ਦੇ ਕੋਲ।
ਕੀ ਕਰ ਰਹੇ ਸੀ ਤੁਸੀਂ ਉਦੋਂ?
ਉਦੋਂ ਅਸੀਂ ਬਾਈਕ ਤੇ ਜਾ ਰਹੇ ਸੀ।
ਅੱਛਾ, ਤੇ ਕੀ ਖੋ ਕੇ ਲੈ ਗਏ?
ਹਾਂਜੀ।
ਕਿੰਨੇ ਜਣੇ ਸੀ ਉਹ?
ਉਹ ਤਿੰਨ ਜਣੇ ਸੀ ਜੀ।
ਅੱਛਾ, ਫਿਰ ਉਸ ਤੋਂ ਬਾਅਦ?
ਬਸ ਉਸ ਤੋਂ ਬਾਅਦ ਜੀ ਇੱਕ ਜਣੇ ਨੇ ਖੋਹ ਕੇ ਜਾ ਕੇ ਐਕਟਿਵਾ ਤੇ ਭੱਜ ਗਈ, ਤਿੰਨ ਜਣੇ ਐਕਟਿਵਾ ਤੇ ਸੀ।
ਅੱਛਾ।
ਹਾਂਜੀ, ਦੋ ਦੋ ਬੰਦੇ ਸੀ, ਇੱਕ ਲੇਡੀ ਸੀ ਉਹਨਾਂ ਨਾਲ।
ਅੱਛਾ, ਤੁਸੀਂ 2.5 ਲੱਖ ਰੁਪਇਆ ਇਹ ਧੂਰੀ ਤੋਂ ਲੈ ਕੇ ਆਏ ਸੀ?
ਧੂਰੀ ਤੋਂ ਲੈ ਕੇ ਆਏ। ਹਾਂਜੀ।
ਪੂਰੇ ਕਾਹਦੇ ਵਾਸਤੇ ਲੈ ਕੇ ਆਏ ਸੀ ਇੰਨੇ ਪੈਸੇ?
ਪੂਰੇ ਕਿਸੇ ਬੰਦੇ ਨੂੰ ਦੇਣੇ ਸੀ ਜੀ।
ਅੱਛਾ, ਤੇ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ 2 ਕੁ ਵਜੇ ਦੀ ਗੱਲ ਹੈ ਜੀ।
ਦੁਪਹਿਰੇ?
ਹਾਂਜੀ।
ਤੇ ਤੁਸੀਂ ਉਦੋਂ ਕੀ ਕਰ ਰਹੇ ਸੀ ਜਦੋਂ ਖੋ ਕੇ ਲੈ ਕੇ ਗਏ ਨੇ ਪੈਸੇ?
ਅਸੀਂ ਖੜੇ ਸੀ ਜੀ।
ਤੁਹਾਡੇ ਨਾਲ ਤੁਹਾਡੇ ਫਾਦਰ ਵੀ ਸੀ?
ਮੇਰੇ ਫਾਦਰ ਸਾਹਿਬ ਸੀ ਜੀ, ਅਸੀਂ ਠੰਡਾ ਪੀ ਰਹੇ ਸੀ।
ਅੱਛਾ। ਤੁਸੀਂ ਧੂਰੀ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਬੈਗ ਹੱਥੋਂ ਖੋਹ ਕੇ ਲੈ ਗਏ। ਧੂਰੀ ਛਿੱਪਰ ਮਹੱਲਾ ਜੀ।
ਤੇ ਇੱਥੇ 2.5 ਲੱਖ ਰੁਪਇਆ ਕਿਸੇ ਨੂੰ ਮੋੜਨਾ ਸੀ ਤੁਸੀਂ?
ਹਾਂਜੀ।
ਕਿਹਨੂੰ?
ਸਾਡੇ ਰਿਲੇਟਿਵ ਹੀ ਸੀ।
ਅੱਛਾ, ਪਹਿਲਾਂ ਵੀ ਆਉਂਦੇ ਜਾਂਦੇ ਰਹਿੰਦੇ ਹੋ ਕਿ ਪਹਿਲੀ ਵਾਰੀ ਆਏ ਹੋ ਤੁਸੀਂ?
ਨਹੀਂ, ਪਹਿਲਾਂ ਵੀ ਆਉਂਦੇ ਰਹਿੰਦੇ ਜੀ।
ਅੱਛਾ, ਜਿਹੜਾ ਸੀਸੀਟੀਵੀ ਦੇਖਿਆ ਤੁਸੀਂ, ਉਹਦੇ 'ਚ ਦਿਖ ਰਿਹਾ?
ਹਾਂਜੀ, ਉਹਦੇ ਵਿੱਚ ਦਿਖ ਤਾਂ ਰਿਹਾ ਜੀ, ਪਰ ਮਿਲੇ ਨਹੀਂ ਹਜੇ। ਉਹਨਾਂ ਦੀ ਮਤਲਬ ਜਿਹੜੀ ਐਕਟੀਵਾ ਉਹਦਾ ਨੰਬਰ ਨਹੀਂ ਕਲੀਅਰ ਆ ਰਿਹਾ।
ਅੱਛਾ, ਉਹ ਜਿਵੇਂ ਤੁਸੀਂ ਕਹਿ ਰਹੇ ਹੋ ਇੱਕ ਲੇਡੀਜ਼ ਆ, ਦੋ ਮੁੰਡੇ ਨੇ, ਉਵੇਂ ਹੀ ਦਿਖ ਰਹੇ ਨੇ ਉਹਦੇ ਤੇ?
ਹਾਂਜੀ। ਹਾਂਜੀ।
ਮੰਗ ਕੀ ਕਰਦੇ ਹੋ ਹੁਣ ਤੁਸੀਂ ਪੁਲਿਸ ਨੂੰ ਇਸ ਸੰਬੰਧੀ ਇਤਲਾਹ ਦਿੱਤੀ ਆ?
ਮੰਗ ਇਹੀ ਕਰਦੇ ਜੀ। ਹਾਂਜੀ, ਮੰਗ ਅਸੀਂ ਇਹੀ ਕਰਦੇ ਹਾਂ ਵੀ ਬੰਦੇ ਜਲਦ ਤੋਂ ਜਲਦ ਲੱਭੇ ਜਾਣ।
ਅੱਛਾ, ਹੁਣ ਤੁਹਾਡੇ ਨਾਲ ਕੋਈ ਪੁਲਿਸ ਮਦਦ ਕਰ ਰਹੀ ਹੈ ਇਤਲਾਹ ਦੇਣ ਤੋਂ?
ਹਾਂਜੀ, ਪੁਲਿਸ ਲੱਭ ਰਹੀ ਹੈ ਜੀ ਸਾਡੇ ਨਾਲ ਐ ਤਾਂ।
ਅੱਛਾ,
ਹਾਂਜੀ, ਪਰ ਮਿਲ ਨਹੀਂ ਰਿਹਾ, ਨੰਬਰ ਕਲੀਅਰ ਨਹੀਂ ਆ ਰਿਹਾ।
ਕਾਰਵਾਈ ਕਰ ਰਹੇ ਹੋ, ਪਿਓ ਪੁੱਤਰ ਕੋਲੋਂ 2.5 ਲੱਖ ਦੀ ਖੋਹ ਹੋਈ ਆ।
ਇਹ ਜੀ ਦੀਪਕ ਸ਼ਰਮਾ ਵਾਸੀ ਧੂਰੀ ਨੇ ਸਾਡੇ ਕੋਲ ਇਤਲਾਹ ਦਿੱਤੀ ਹੈ ਵੀ 2.5 ਲੱਖ ਰੁਪਈਆ ਕੋਈ ਅਸੀਂ ਨਾਭੇ ਦੇਣ ਆ ਰਹੇ ਸੀਗੇ ਵੀ ਉਹ ਕੋਈ ਲੈ ਗਿਆ ਇਹਨਾਂ ਦਾ ਲਿਫਾਫਾ, ਤੇ ਉਸ ਸੰਬੰਧੀ ਇਹਨਾਂ ਨੇ ਇਤਲਾਹ ਦਿੱਤੀ ਹੈ, ਉਹਦੀ ਕਾਰਵਾਈ ਅਸੀਂ ਭਾਲ ਜਾਰੀ ਹੈ।
ਇਹ ਸੀਸੀਟੀਵੀ 'ਚ ਜਿਵੇਂ ਆਇਆ, ਇੱਕ ਦੋ ਮੁੰਡੇ ਨੇ, ਇੱਕ ਲੇਡੀਜ਼ ਆ, ਬੈਗ ਲੈ ਕੇ ਜਾ ਰਹੇ ਨੇ।
ਜਿਵੇਂ ਇਹ ਸੀਸੀਟੀਵੀ 'ਚ ਆਏ ਤਾਂ ਹੈਗੇ ਨੇ, ਪਰ ਕਲੀਅਰ ਨੰਬਰ ਨਹੀਂ ਆ ਰਿਹਾ ਉਹਨਾਂ ਦਾ, ਨਾ ਉਹਨਾਂ ਦੇ ਫੇਸ ਨਜ਼ਰ ਆ ਰਹੇ।
ਇਹਨਾਂ ਦੇ ਕਹਿਣ ਮੁਤਾਬਕ ਉਹ ਖੋਹ ਕਰਕੇ ਅੱਗੇ ਸਕੂਟਰੀ ਖੜਾਈ ਪਈ ਸੀ, ਉੱਥੇ ਬਹਿ ਕੇ ਫਰਾਰ ਹੋ ਗਏ।
ਹਾਂ, ਉਸੇ ਸੰਬੰਧ 'ਚ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ, ਜਿਵੇਂ ਵੀ ਕੋਈ ਮਿਲਦੀ ਹੈ ਇਤਲਾਹ ਉਸ ਮੁਤਾਬਕ ਕਾਰਵਾਈ ਕਰਦੇ ਹਾਂ।